ਸੁਲਤਾਨਪੁਰ ਲੋਧੀ ਇਲਾਕਾ ਇਸ ਸਮੇਂ ਦਰਿਆ ਦੀ ਮਾਰ ਹੇਠ ਹੈ ਤੇ ਸੁਲਤਾਨਪੁਰ ਲੋਧੀ ਮੰਡ ਇਲਾਕੇ ਦੇ ਨਾਲ ਸੰਬੰਧਿਤ ਪਿੰਡ ਪਾਣੀ ਅ, ਪੂਰੀ ਤਰ੍ਹਾਂ ਜਿਹੜਾ ਹੈ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ ਤੇ ਲੋਕਾਂ ਦਾ ਜੀਵਨ ਵੀ ਜਿਹੜਾ ਅਸਤ ਵਿਅਸਤ ਹੋਇਆ ਪਿਆ ਹੈ। ਤੇ ਦੂਜੇ ਪਾਸੇ ਜੇਕਰ ਗੱਲ ਕਰੀਏ ਅ, ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਵੱਲੋਂ ਸਾਲ ਦੋ ਹਜ਼ਾਰ ਤੇਈ ਚ ਹੜ੍ਹਾਂ ਦੌਰਾਨ ਦਿੱਤੇ ਗਏ ਪਾਣੀ 'ਚ ਚੱਲਣ ਵਾਲੇ ਬੇੜੇ ਦੀ ਥਾਂ ਅ, ਲੋਕ ਜਿਹੜੇ ਨੇ ਉਹ ਲਾਭਦਾਇਕ ਸਾਬਿਤ ਹੋ ਰਹੇ ਨੇ। ਜਿਹੜੇ ਬਾਈ- ਬੇੜੇ ਦਿੱਤੇ ਗਏ ਸੀ ਲੋਕਾਂ ਨੂੰ, ਹੁਣ ਉਹਨਾਂ ਦੀ ਵਰਤੋਂ ਜਿਹੜੀ ਹੈ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਸਥਾਨਕ ਲੋਕਾਂ ਨੇ ਕਿਹਾ ਹੈ ਕਿ ਵਿਧਾਇਕ ਰਾਣਾ ਗੁਰਜੀਤ ਸਿੰਘ ਅਤੇ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਜੋ ਇਹ ਬੇੜਾ ਅ, ਦਿੱਤਾ ਹੈ, ਉਸ ਦੇ ਨਾਲ ਅਸੀਂ ਆਪਣੀ ਮਸ਼ੀਨਰੀ ਅਤੇ ਪਸ਼ੂਆਂ ਨੂੰ ਸੁਰੱਖਿਅਤ ਥਾਵਾਂ ਤੇ ਲੈ ਕੇ ਜਾ ਰਹੇ ਹਾਂ ਤੇ ਪਿੰਡਾਂ ਤੇ ਲੋਕ ਜਿਹੜੇ ਨੇ ਉਹ ਵੀ ਰੈਸਕਿਊ ਕਰ ਰਹੇ ਹਾਂ। ਤੇ ਉਹਨਾਂ ਨੇ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਅਤੇ ਸੰਤ ਬਾਬਾ ਸੁੱਖਾ ਸਿੰਘ ਅ, ਸਰਹਾਲੀ ਸਾਹਿਬ ਵਾਲਿਆਂ ਦਾ ਧੰਨਵਾਦ ਕੀਤਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਉਹ ਹਮੇਸ਼ਾ ਹੀ ਹਲਕੇ 'ਚ ਸਾਡੇ ਦੁੱਖ ਸੁੱਖ ਵੇਲੇ ਜਿਹੜੇ ਨੇ ਕੰਮ ਆਉਂਦੇ ਨੇ ਤੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਥ ਦਿੰਦੇ ਨੇ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਉਹਨਾਂ ਨੇ ਸਾਡੇ ਬੰਨ੍ਹ ਬਣਾਉਣ ਦੇ ਵਿੱਚ ਵੀ ਪਹਿਲਾਂ ਬਹੁਤ ਸਾਥ ਦਿੱਤਾ ਸੀ।
ਕੀ ਕਹਿਣਾ ਚਾਹੁੰਦੇ ਹੋ ਜੀ?
ਮੇਰਾ ਨਾਮ ਪਰਮਜੀਤ ਸਿੰਘ, ਕਿਸਾਨ ਆਗੂ ਪਿੰਡ ਬਾਊਪੁਰ ਤੋਂ ਜੀ। ਇਹ ਕਹਿਣਾ ਇਹ ਚਾਹੁੰਦੇ ਆ ਕਿ ਜਿਹੜਾ ਤੇਈ ਦੇ ਵਿੱਚ ਸਾਨੂੰ ਇੱਕ ਆ ਜਿਹੜਾ ਤੁਸੀਂ ਜਿਹਦੇ ਵਿੱਚ ਖੜੋਤੇ ਵੱਡਾ ਬੇੜਾ ਸ਼ਿਪ ਮਿਲਿਆ ਸੀ, ਇਹਨੇ ਤੇਈ ਦੇ ਵਿੱਚ ਵੀ ਸਾਡੇ ਲਈ ਬੜਾ ਕਾਰਗਰ ਸਿੱਧ ਹੋਇਆ ਸੀ ਤੇ ਇਸ ਸਮੇਂ ਜਿਹੜਾ ਹਾਲਾਤ ਇਸ ਮੰਡ ਖੇਤਰ ਦੇ ਬਹੁਤ ਜ਼ਿਆਦਾ ਗੰਭੀਰ ਬਣ ਚੁੱਕੇ ਆ, ਤੇਈ ਨਾਲੋਂ ਵੀ ਜ਼ਿਆਦਾ ਵਿਗੜ ਚੁੱਕੇ ਆ ਕਿ ਜਿਹੜੇ ਪਸ਼ੂ ਕਿਸਾਨਾਂ ਨੂੰ ਤਾਂ ਕੋਈ ਝਾਕ ਸੀ ਕਿ ਪਾਣੀ ਘਟ ਜਾਊਗਾ ਤੇ ਇੰਨੇ ਆਮ ਹੀ ਪਾਣੀ ਪੱਧਰ ਘਟ ਜਾਂਦਾ ਵਾ, ਪਰ ਪਾਣੀ ਪੱਧਰ ਨਹੀਂ ਘਟਿਆ, ਪਾਣੀ ਦਾ ਪੱਧਰ ਬਹੁਤ ਜ਼ਿਆਦਾ ਤੇਜ਼ੀ ਨਾਲ ਵੱਧ ਗਿਆ ਵਾ। ਤੇ ਹੁਣ ਕਿਸਾਨਾਂ ਦੇ ਜਿਹੜੇ ਪਸ਼ੂ ਆ, ਇਹ ਜਿਹੜੇ ਅਸੀਂ ਲੈ ਕੇ ਆ ਰਹੇ, ਇਹਨਾਂ ਦੇ ਦੋ ਦੋ ਤਿੰਨ ਤਿੰਨ ਫੁੱਟ, ਚਾਰ ਚਾਰ ਫੁੱਟ ਤੱਕ ਵੀ ਪਾਣੀ ਪਸ਼ੂਆਂ ਦੇ ਪਸ਼ੂਆਂ ਦੇ ਪਸ਼ੂਆਂ ਦੇ ਜਿਹੜਾ ਅ, ਥੱਲੇ ਆ ਤੇ ਉਹਨਾਂ ਦੇ ਪੈਰ ਅਤੇ ਗਲਦੇ ਜਾ ਰਹੇ ਸੀ, ਬਿਮਾਰੀਆਂ ਜਿਹੜੀਆਂ ਉਹਨਾਂ ਨੂੰ ਗੰਭੀਰ ਲੱਗਦੀਆਂ ਜਾ ਰਹੀਆਂ ਸੀ।
ਓਏ ਆ ਸਿੱਧਾ ਹੁੰਦੇ ਪੱਟਿਆ, ਸਿੱਧਾ ਹੁੰਦੇ।
ਤੇ ਅੱਜ ਅਸੀਂ ਇਹਨਾਂ ਨੂੰ ਪਸ਼ੂਆਂ ਨੂੰ ਇਸ ਸ਼ਿਪ ਰਾਹੀਂ ਲਿਆ ਰਹੇ ਹਾਂ। ਸੋ ਇਹਦੇ ਵਿੱਚ ਬਹੁਤ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਸਾਡੇ ਜਿਹੜੇ ਐਮਐਲਏ ਸਰਦਾਰ ਰਾਣਾ ਗੁਰਜੀਤ ਸਿੰਘ ਜੀ ਤੇ ਐਮਐਲਏ ਰਾਣਾ ਇੰਦਰ ਪ੍ਰਤਾਪ ਜੀ ਤੇ ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਤੋਂ, ਉਹਨਾਂ ਦਾ ਵੀ ਵਿਸ਼ੇਸ਼ ਯੋਗਦਾਨ ਆ, ਤੇ ਸਾਡੇ ਹੰਸਪਾਲ ਰੋ- ਰੇਲ ਕੋਚ ਫੈਕਟਰੀ ਤੋਂ ਜਿਨ੍ਹਾਂ ਨੇ ਇਹਨਾਂ ਨੂੰ ਆਜ਼ਾਦ ਕੀਤਾ ਤੇ ਅੱਜ ਇਹ ਸਾਡੇ ਲਈ ਬਹੁਤ ਕਾਰਗਰ ਸਿੱਧ ਹੋ ਰਿਹਾ ਜੀ।
ਅਹ ਹੁਣ ਦੀ ਜੇਕਰ ਗੱਲ ਕਰੀਏ, ਕਿੰਨੇ ਕੁ ਪਸ਼ੂ ਧਨ ਇੱਕ ਵਾਰ ਚ ਲਿਆਂਦੇ ਜਾ ਰਹੇ ਨੇ ਤੇ ਕਿੰਨੇ ਹੁਣ ਤੱਕ ਲਿਆਏ ਗਏ ਹੋ?
ਵੇਖੋ ਜੀ, ਇਹਦੇ ਵਿੱਚ ਕਮ ਸੇ ਕਮ ਪੱਚੀ ਕੁ ਤੀਹ ਵੀ ਆਪਾਂ ਲਿਆ ਸਕਦੇ ਹਾਂ। ਫਿਲਹਾਲ ਅਸੀਂ ਬਾਰਾਂ ਤੇਰਾਂ ਪਸ਼ੂ ਲੈ ਕੇ ਆਏ ਹਾਂ ਜੀ।
ਤਾਂ ਹੁਣ ਤੱਕ ਜਿਹੜੇ ਕਿੰਨੇ ਕੁ ਪਸ਼ੂ ਨੇ ਜਾਂ ਕਿੰਨੇ ਕੁ ਲੋਕ ਨੇ ਜਿਨ੍ਹਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ?
ਕੱਲ ਅਸੀਂ ਕੁਝ ਦਰਿਆ ਦੇ ਵਿੱਚ ਦੀ ਸਿੱਧਾ ਲੈ ਕੇ ਆਏ ਸੀ ਪਸ਼ੂ। ਅੱਜ ਜਿੱਥੇ ਤੱਕ ਪਸ਼ੂਆਂ ਦਾ ਜ਼ਿਆਦਾ ਆਪਾਂ ਨੂੰ ਪਤਾ ਵਾ ਵੀ ਪ- ਜਿਹੜੇ ਆ ਪਸ਼ੂਆਂ ਨੇ ਭੁੱਖੇ ਹੋਣ ਦਾ ਕਰਕੇ ਜਿਹੜੇ ਬਹੁਤ ਜ਼ਿਆਦਾ ਸਿਹਤ ਡਾਊਨ ਹੋ ਸਕਦੀ, ਪਾਣੀ ਵਿੱਚ ਦੀ ਆ ਨਹੀਂ ਸਕਦੇ, ਜੇ ਉਹਨਾਂ ਨੂੰ ਪਾਣੀ ਵਿੱਚ ਦੀ ਉਹਨਾਂ ਦੀ ਮੌਤ ਹੋਣ ਦਾ ਵੀ ਡਰ ਆ। ਤੇ ਆਪਾਂ ਜਿਹੜੇ ਕਾਫੀ ਪਸ਼ੂ ਲਿਆ ਚੁੱਕੇ ਆ ਤੇ ਹੁਣ ਤੋਂ ਹੀ ਸ਼ੁਰੂ ਕਰ ਦਿੱਤਾ, ਅੱਜ ਰਾਤ ਤੱਕ ਜਿੰਨੇ ਵੀ ਪਸ਼ੂ ਇਲਾਕੇ ਦੇ ਵਿੱਚ ਬਚੇ ਆ ਉਹਨਾਂ ਨੂੰ ਕੱਢ ਲਿਆ ਜਾਊਗਾ।
ਬਖਤੌਰ ਸਿੰਘ ਨਾਂ ਹੈ ਜੀ ਮੇਰਾ।
ਤੇ ਕੱਲ੍ਹ ਵੀ ਮਤਲਬ ਮੇਰੇ ਡੰਗਰ ਕੱਲ੍ਹ ਲਿਆਂਦੇ, ਕੁਛ ਕੱਢ ਕੇ, ਕੁਛ ਅੱਜ ਲਿਆਂਦੇ ਕੱਢ ਕੇ। ਤੇ ਆਹ ਬੇੜੇ ਦੀ ਸਾਨੂੰ ਬਹੁਤ ਰਾਹਤ ਮਿਲੀ ਆ ਤੇ ਰਾਣਾ ਸਾਹਿਬ ਵੱਲੋਂ ਬਹੁਤ ਮਤਲਬ ਸਾਡੀ ਮਦਦ ਹੋ ਰਹੀ ਆ। ਮਤਲਬ ਤੇ ਲੈ ਕੇ ਆਉਣ ਡਿਆ ਵੀਰ ਨਾਲ, ਪਰਮਜੀਤ ਵੀਰ ਲੈ ਕੇ ਆਉਣ ਡਿਆ ਨਾਲ ਡੰਗਰ ਸਾਡੇ, ਮਤਲਬ ਨਾਲ ਸਾਰਾ ਮਾਲ ਡੰਗਰ ਸਾਡਾ ਲਿਆਉਣ ਡਿਆ ਕਢਾ ਕਢਾ ਕੇ। ਤੇ ਬੈਗ ਮੇਰੀ ਰੁੜਨ ਦੇ ਕਿਨਾਰੇ ਤੇ ਆ, ਮਤਲਬ ਵੀ ਸੱਟ ਬਹੁਤ ਜ਼ਿਆਦਾ ਪੈਣ ਡਈ ਆ ਤੇ ਕਣਕ ਕੁਣਕ ਵੀ ਕੱਢਣੀ ਆ, ਹੋਰ ਸਮਾਨ ਘਰ ਦੇ ਕੱਢਣ ਵਾਲੇ ਆ ਜੇ। ਕੁਛ ਲਿਆਂਦਾ ਸਮਾਨ ਇਹਨਾਂ ਨੇ ਕੱਢਿਆ, ਕੁਛ ਇਹਨਾਂ ਦੇ ਘਰੇ ਰ- ਰੱਖਿਆ ਵਾ, ਕੁਛ ਮਤਲਬ ਇਹ ਹੋਰ ਕੱਢਣ ਵਾਲਾ ਸਾਡਾ ਸਮਾਨ ਜਿਹੜਾ ਬਹੁਤ ਖਰਾਬ ਹੋਣ ਡਿਆ। ਤੇ ਪਾਣੀ ਦੀ ਸਥਿਤੀ ਮੇਰੇ ਘਰ ਨੂੰ ਬਹੁਤ ਜ਼ਿਆਦੀ ਆ ਜੀ, ਸੱਟ ਹੀ ਸਿੱਧੀ ਹੋ ਗਈ ਆ, ਮਤਲਬ ਰੋੜ ਜ਼ਿਆਦਾ ਪੈਂਦਾ ਹੈ, ਰੋੜ ਜ਼ਿਆਦਾ ਪੈਂਦਾ।
ਪਾਣੀ ਦੀ ਕੀ ਸਥਿਤੀ ਹੈ ਇਸ ਵੇਲੇ?
ਬਹੁਤ ਬਹੁਤ ਮਿਹਰਬਾਨੀ ਇਹਨਾਂ ਦੀ ਆ ਜਿਹੜਾ ਸਾਨੂੰ ਆ ਸਮਾਨ ਦਿੱਤਾ ਇਹਨਾਂ, ਬੇੜੇ ਦਿੱਤੇ ਆ ਤੇ ਰਾਣਾ ਸਾਹਿਬ ਦੇ ਤੇ ਮਤਲਬ ਧੰਨਵਾਦ ਕਰਦੇ ਆ ਵੀ ਇਹਨੇ ਸਾਡੀਆਂ ਕਿਸ਼ਤੀਆਂ ਵੀ ਦਿੱਤੀਆਂ ਸਾਨੂੰ, ਇਹ ਵੀ ਬੇੜੇ ਵੀ ਦਿੱਤੇ ਆ ਤੇ ਸਾਡਾ ਇਹਨਾਂ ਰਾਹੀਂ ਸਮਾਨ ਸਾਡਾ ਨਿਕਲਣ ਡਿਆ ਵਾ, ਅਸੀਂ ਕੱਢਣ ਡਏ ਆ ਆਪਦਾ। ਤੇ ਪਰਮਜੀਤ ਵੀਰ ਦਾ ਬਹੁਤ ਧੰਨਵਾਦ ਆ ਜਿਹਨੇ ਨਾਲ ਸਾਡੇ ਨਾਲ ਇੰਨੀ ਮਦਦ ਕਰਾਈ ਆ, ਨਾਲ ਮਤਲਬ ਭੱਜ ਨੱਸ ਕੀਤੀ ਆ ਤੇ ਨਾਲ ਕਢਾਉਣ ਡਿਆ ਹੈ। ਹਾਂਜੀ।
ਤੇ ਇਹ ਬੇੜੇ ਦੀ ਕੀ ਵਿਸ਼ੇਸ਼ਤਾ ਹੈ ਜੀ?
ਮੇਰਾ ਨਾਮ ਪ੍ਰਿਤਪਾਲ ਸਿੰਘ ਹੰਸਪਾਲ ਹੈਗਾ ਤੇ ਹੰਸਪਾਲ ਟਰੇਡਰਜ਼ ਸਾਡੀ ਫੈਕਟਰੀ ਹੈਗੀ ਆ, ਰੇਲ ਕੋਚ ਫੈਕਟਰੀ ਦੇ ਸਾਹਮਣੇ ਪਲਾਂਟ ਹੈਗਾ ਵਾ।
ਜੀ।
ਤੇ ਇਹ ਬੇੜੇ ਦੀ ਇਹ ਵਿਸ਼ੇਸ਼ਤਾ ਹੈਗੀ ਕਿ ਓਵਰਲੋਡ ਭਾਰ ਚੱਕ ਜਾਂਦਾ ਹੈਗਾ ਕਿ ਜਿੰਨਾ ਮਰਜ਼ੀ ਨਾ ਨਹੀਂ ਕਰਦਾ ਬੇੜਾ।
ਮਤਲਬ ਅ, ਹੜ੍ਹਾਂ ਦੇ ਹਾਲਾਤਾਂ ਦੇ ਵਿੱਚ ਕਾਰਗਰ ਸਾਬਤ ਹੋ ਰਿਹਾ?
ਬਿਲਕੁਲ ਕਾਰਗਰ ਸਾਬਤ ਹੋ ਰਿਹਾ, ਸਾਡੀ ਸੋਚ ਤੋਂ ਵੱਧ ਕੰਮ ਕਰ ਰਿਹਾ ਵਾ, ਯਾਨੀ ਕਿ ਜੋ ਅਸੀਂ ਸੋਚ ਕੇ ਬਣਾਇਆ ਸੀਗਾ ਨਾ, ਉਹ ਤਾਂ ਕੁਦਰਤੀ ਯਾਨੀ ਕਿ ਰੱਬੀ ਤੌਰ ਤੇ ਯਾਨੀ ਕਿ ਇਹ ਵੱਧ ਕੰਮ ਕਰ ਰਿਹਾ ਹੈ।
ਹੁਣ ਕੀ ਰਸ ਅ, ਪਸ਼ੂ ਤੁਹਾਨੂੰ ਰੈਸਕਿਊ ਕੀਤਾ ਜਾ ਰਿਹਾ, ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ?
ਹਾਂਜੀ, ਪਸ਼ੂਆਂ ਨੂੰ ਕੀਤਾ ਜਾ ਰਿਹਾ। ਦੇਖ ਸਕਦੇ ਆ ਕਿ ਤੁਸੀਂ ਆ ਪਸ਼ੂਆਂ ਦੇ ਪੈਰ ਗਲੇ ਹੋਏ ਹੈਗੇ ਆ ਤੇ ਕਾਫੀ ਦਿਨਾਂ ਤੋਂ ਵਿੱਚ ਪਾਣੀ ਦੇ ਖੜੇ ਸੀਗੇ ਤੇ ਅੱਜ ਪਾਣੀ ਵੱਧ ਗਿਆ ਤੇ ਫਿਰ ਕਰਨਾ ਪਿਆ ਰੈਸਕਿਊ ਇਹਨਾਂ ਨੂੰ।
ਹੋਰ ਕੀ ਕੀ ਅ, ਲਾਭ ਹੈ ਇਸ ਬੇੜੇ ਦੇ ਜੀ?
ਇਹ ਤੇ ਯਾਨੀ ਕਿ ਤੁਸੀਂ ਟਰਾਲੀਆਂ, ਟਰੈਕਟਰ ਜੋ ਵੀ ਲਿਆ ਸਕਦੇ ਹੈਗੇ ਆ। ਤੇ ਦੂਜਾ ਇਹਦੇ ਤੇ ਯਾਨੀ ਕਿ ਵੀਹ ਟਨ ਦਾ ਮਤਲਬ ਹੈਗਾ ਵਾ ਕਿ ਦੋ ਸੌ ਬੋਰਾ ਰੇਤਾ ਦਾ ਜਾਂ ਮਿੱਟੀ ਦਾ ਲੱਦ ਕੇ ਲਿਜਾ ਸਕਦੇ ਇੱਕ ਵਾਰੀ।
ਮੈਂ ਤੁਹਾਡਾ ਭਾਈ ਸਾਹਿਬ ਤੇ ਅ, ਕੀ ਹਾਲਾਤ ਨੇ ਤੇ ਅ,
ਮੇਰਾ ਨਾਮ, ਸਾਡਾ ਪਿੰਡ ਹੈਗਾ ਮੰਡ ਮੁਬਾਰਕਪੁਰ ਤੇ ਨਾਮ ਮੇਰਾ ਹੈਗਾ ਵਾ ਅਵਤਾਰ ਸਿੰਘ। ਤੇ ਸਾਡੇ ਡੰਗਰ ਅੱਜ ਤੋਂ ਦਸ ਦਿਨ ਹੋ ਗਏ ਆ ਪਾਣੀ ਦੇ ਵਿੱਚ ਹੀ ਆ ਤੇ ਲਗਾਤਾਰ ਪਾਣੀ ਵੱਧਦਾ ਹੀ ਜਾ ਰਿਹਾ, ਵੱਧਦਾ ਹੀ ਘਟਣ ਦਾ ਨਹੀਂ। ਫਿਰ ਜਦੋਂ ਪਿਛਲੇ ਜਦੋਂ ਤੇਈ ਦੇ ਵਿੱਚ ਹੜ੍ਹ ਆਏ ਸੀ, ਉਦੋਂ ਸਾਨੂੰ ਇੰਦਰ ਪ੍ਰਤਾਪ ਰਾਣਾ ਸਿੰਘ ਨੇ ਜਿਹੜਾ ਕਿ ਆ ਬੇੜਾ ਜਿਹੜਾ ਦਿੱਤਾ ਹੋਇਆ ਸੀ। ਅੱਗੇ ਵੀ ਲੋਕਾਂ ਦੇ ਕਿਸੇ ਟਰੈਕਟਰ ਫਸਿਆ, ਸਮਾਨ ਫਸਿਆ, ਬਹੁਤ ਲਿਆਂਦਾ ਸੀ ਤੇ ਹੁਣ ਦਸ ਬਾਰਾਂ ਡੰਗਰ ਜਿਹੜੇ ਇੱਥੇ ਲੱਦ ਕੇ ਲਿਆਏ। ਰਾਣਾ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡੀ ਸਾਰ ਲਈ ਆਣ ਕੇ ਤੇ ਸਾਨੂੰ ਬੇੜਾ ਦਿੱਤਾ। ਜੇ ਨਾ ਬੇੜਾ ਦਿੰਦੇ ਤੇ ਫਿਰ ਡੰਗਰ ਨਹੀਂ ਆ ਕੋਈ ਘਰਾਂ ਦੇ ਲਾਗੇ ਦਸ ਦਸ ਬਾਰਾਂ ਬਾਰਾਂ ਫੁੱਟ ਪਾਣੀ ਆ ਤੇ ਡੰਗਰ ਨਹੀਂ ਕਿਸੇ ਬੰਨੇ ਲੱਗਦੇ। ਹੁਣ ਸੁੱਕੇ ਆ ਗਏ ਆ। ਅਸੀਂ ਰਾਣੇ ਦਾ ਬਹੁਤ ਧੰਨਵਾਦ ਕਰਦੇ ਹਾਂ।